ਪਾਕਿਸਤਾਨ 'ਚ ਆਮ ਚੋਣਾਂ ਲਈ VOTING ਅੱਜ। ਨਵਾਜ਼ ਸ਼ਰੀਫ, Imran Khan ਤੇ Bilawal Bhutto ਦੀਆਂ ਪਾਰਟੀਆਂ ਵਿਚਾਲੇ ਸਿੱਧੀ ਜੰਗ। ਜੇਲ੍ਹ 'ਚ ਬੰਦ ਹੋਣ ਕਾਰਨ ਇਮਰਾਨ ਨਹੀਂ ਲੜ ਰਹੇ ਚੋਣ। ਕੱਲ੍ਹ ਹੋਵੇਗਾ ਨਤੀਜਿਆਂ ਦਾ ਐਲਾਨ। ਸ਼੍ਰੀਨਗਰ 'ਚ ਅੱਤਵਾਦੀਆਂ ਨੇ ਅੰਮ੍ਰਿਤਸਰ ਦੇ ਦੋ ਨੌਜਵਾਨਾਂ ਦਾ ਕੀਤਾ ਕਤਲ। ਟਾਰਗੇਟ ਕਿਲਿੰਗ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਪੇਸ਼ੇ ਵਜੋਂ ਕਾਰਪੈਂਟਰ ਸਨ ਦੋਵੇਂ ਨੌਜਵਾਨ। ਐਚਐਸਜੀਐਮਸੀ ਦੀਆਂ ਚੋਣਾਂ ਤਰੀਕ ਦਾ ਐਲਾਨ, 6 ਮਾਰਚ ਨੂੰ ਹੋਵੇਗੀ VOTING। ਉਸੇ ਦਿਨ ਹੀ ਆਉਣਗੇ ਨਤੀਜੇ। 10 ਫਰਵਰੀ ਤੋਂ ਭਰੀਆਂ ਜਾਣਗੀਆਂ ਨਾਮਜ਼ਦਗੀਆਂ। ਹਰਿਆਣਾ ਦੇ ਸਿੱਖ ਚੁਣਨਗੇ ਪਹਿਲੀ ਗੁਰਦੁਆਰਾ ਕਮੇਟੀ। ਉੱਤਰਾਖੰਡ ਵਿਧਾਨ ਸਭਾ ਵੱਲੋਂ UCC pass, uniform civil code pass ਕਰਨ ਵਾਲਾ ਪਹਿਲਾ ਸੂਬਾ ਬਣਿਆ ਉੱਤਰਾਖੰਡ। ਸਾਰੇ ਧਰਮਾਂ ਦੇ ਲਈ ਪਰਸਨਲ ਲਾਅ ਹੋਵੇਗਾ ਇੱਕ ਸਮਾਨ, ਪਰ ਆਦੀਵਾਸੀ ਸਮਾਜ ਨੂੰ ਦਿੱਤੀ ਛੋਟ। ਅੱਜ ਦਿੱਲੀ 'ਚ ਜੰਤਰ ਮੰਤਰ ਤੇ ਸ਼ਕਤੀ ਪ੍ਰਦਰਸ਼ਨ ਕਰੇਗਾ ਇੰਡੀਆ ਗੱਠਜੋੜ। ਗੈਰ ਭਾਜਪਾ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਧਰਨੇ 'ਚ ਸ਼ਾਮਲ ਹੋਣਗੇ ਸੀਐਮ ਮਾਨ ਤੇ ਕੇਜਰੀਵਾਲ। ਕੱਲ੍ਹ ਕਰਨਾਟਕ ਸਰਕਾਰ ਨੇ ਕੇਂਦਰ ਖਿਲਾਫ ਦਿੱਲੀ 'ਚ ਦਿੱਤਾ ਸੀ ਧਰਨਾ। ਪੰਜਾਬ ਭਾਜਪਾ ਨੇ ਲੋਕ ਸਭਾ ਚੋਣਾਂ ਦੀ ਖਿੱਚੀ ਤਿਆਰੀ। ਅੱਜ ਚੰਡੀਗੜ੍ਹ 'ਚ ਪਾਰਟੀ ਦੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰਾਂ ਨਾਲ ਸੁਨੀਲ ਜਾਖੜ ਕਰਨਗੇ ਮੀਟਿੰਗ। ਪੰਜਾਬ ਬੀਜੇਪੀ ਇੰਚਾਰਜ ਵਿਜੇ ਰੂਪਾਨੀ ਦੀ ਮੀਟਿੰਗ 'ਚ ਹੋਣਗੇ ਸ਼ਾਮਲ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ। ਅੱਜ ਪੱਟੀ ਅਤੇ ਖੇਮਕਰਨ ਹਲਕੇ ਦਾ ਦੌਰਾ ਕਰਨਗੇ ਸੁਖਬੀਰ ਸਿੰਘ ਬਾਦਲ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਹਲਕਾ ਹੈ ਪੱਟੀ। ਕਾਂਗਰਸ ਨੇ ਵੀ ਭਖਿਆ ਚੋਣ ਅਖਾੜਾ। ਲੋਕ ਸਭਾ ਚੋਣਾਂ ਅਤੇ ਸੂਬੇ ਬਾਰੇ ਪੰਜਾਬ ਮਹਿਲਾ ਕਾਂਗਰਸ ਦੀ ਹੋਵੇਗੀ ਬੈਠਕ। ਮੀਟਿੰਗ ਤੋਂ ਪਹਿਲਾਂ 11 ਵਜੇ ਮੀਡੀਆ ਨਾਲ ਰੂਬਰੂ ਹੋਣਗੇ ਅਲਕਾ ਲਾਂਬਾ। ਈਡੀ ਦੀ ਪਟੀਸ਼ਨ ਤੇ ਕੇਜਰੀਵਾਲ ਨੂੰ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦਾ ਸੰਮਨ। 17 ਫਰਵਰੀ ਨੂੰ ਪੇਸ਼ ਹੋਣ ਦੇ ਹੁਕਮ। ਆਪ ਬੋਲੀ, ਫੈਸਲਾ ਪੜ੍ਹਨ ਤੋਂ ਬਾਅਦ ਕਾਨੂੰਨ ਮੁਤਾਬਕ ਚੁੱਕਾਂਗੇ ਕਦਮ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਬਰ ਦੇ ਨਾਲ ਜੋ ਕਿ ਗੁਆਂਢੀ ਜੋ ਹੈ ਕੰਟਰੀ ਪਾਕਿਸਤਾਨ ਦੇ ਨਾਲ ਜੁੜੀ ਹੋਈ ਹੈ। ਪਾਕਿਸਤਾਨ 'ਚ ਅੱਜ ਲੋਕਤੰਤਰ ਦਾ ਟੈਸਟ ਹੋਣ ਜਾ ਰਿਹਾ। ਦੱਸਦੇ ਕਿ ਪਾਕਿਸਤਾਨ 'ਚ ਆਮ ਚੋਣਾਂ ਦੇ ਲਈ VOTING ਅੱਜ ਹੋਣ ਜਾ ਰਹੀ। ਇਸ ਵਿਚਾਲੇ ਨਵਾਜ਼ ਸ਼ਰੀਫ, Imran Khan ਤੇ Bilawal Bhutto ਦੀਆਂ ਪਾਰਟੀਆਂ ਵਿਚਾਲੇ ਸਿੱਧੀ ਜੰਗ ਹੋਣ ਜਾ ਰਹੀ ਹੈ। ਦੱਸਦੇ ਕਿ ਜੇਲ੍ਹ 'ਚ ਬੰਦ ਹੋਣ ਕਾਰਨ Imran Khan ਚੋਣ ਨਹੀਂ ਲੜ ਰਹੇ। ਇਸ ਦੇ ਨਾਲ 12.69 ਕਰੋੜ ਵੋਟਰ ਨਵੀਂ ਸਰਕਾਰ ਚੁਣਨਗੇ। ਕੱਲ੍ਹ ਨਤੀਜਿਆਂ ਦਾ ਐਲਾਨ ਹੋਵੇਗਾ। ਤੇ ਦੱਸਦੇ ਕਿ ਪਾਕਿਸਤਾਨ 'ਚ ਅੱਜ ਆਮ ਚੁਣਾਵ ਨੇ, ਯਾਨੀ ਕਿ ਜਨਰਲ ਇਲੈਕਸ਼ਨ ਹੈ। ਇਸ ਦੇ ਵਿਚਾਲੇ ਜੋ ਪੀਐਮ ਅਹੁਦੇ ਦੇ ਲਈ ਨਵਾਜ਼ ਸ਼ਰੀਫ ਤੇ Bilawal Bhutto ਆਪਣੀ ਪਾਰਟੀ ਦੀ ਕਿਸਮਤ ਅਜ਼ਮਾ ਰਹੇ ਨੇ, ਉੱਥੇ ਹੀ ਦੋਨੋਂ ਪਾਰਟੀਆਂ ਦੇ ਜੋ ਮੁੱਖ ਮੁਕਾਬਲੇ ਨੇ, ਜਦਕਿ Imran Khan ਜੇਲ੍ਹ 'ਚ ਬੰਦ ਨੇ ਤੇ ਜੋ ਉਹਨਾਂ ਦੇ ਪਾਰਟੀ ਦੇ ਨਾਲ ਜ਼ਿਆਦਾਤਰ ਜੋ ਜੁੜੇ ਉਮੀਦਵਾਰ ਨੇ, ਉਹ ਇੰਡੀਪੈਂਡੈਂਟਲੀ ਹੀ ਜੋ ਇਲੈਕਸ਼ਨ ਨੇ ਉਹ ਲੜ ਰਹੇ ਨੇ। ਤੇ ਪਾਕਿਸਤਾਨ 'ਚ ਹਿੰਸਾ ਦੇ ਆਤੰਕਵਾਦ ਦੇ ਵਿਚਾਲੇ ਆਮ ਜਨਰਲ ਇਲੈਕਸ਼ਨ ਹੋਣ ਜਾ ਰਹੇ ਨੇ। ਦੱਸਦੇ ਕਿ ਇਸ ਵਾਰ ਮੁੱਖ ਮੁਕਾਬਲਾ ਨਵਾਜ਼ ਸ਼ਰੀਫ ਦੀ ਪਾਰਟੀ ਮੁਸਲਿਮ ਲੀਗ ਐਨ Bilawal Bhutto ਦੀ ਪਾਰਟੀ ਪੀਪੀਪੀ, ਯਾਨੀ ਕਿ ਪਾਕਿਸਤਾਨ ਪੀਪਲਸ ਪਾਰਟੀ ਦੇ ਵਿੱਚ ਹੋਣ ਵਾਲਾ ਹੈ। ਇਸ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ ਤੇ ਤਹਿਰੀਕੇ ਇਨਸਾਫ ਪਾਰਟੀ ਦੇ ਮੁਖੀਆ ਨੇ Imran Khan, ਉਹ ਜੇਲ੍ਹ 'ਚ ਬੰਦ ਨੇ ਤੇ ਅੱਜ ਹੀ ਜੋ ਮਤਦਾਨ ਹੋਣਾ ਹੈ, ਅੱਜ ਹੀ ਜਨਰਲ ਇਲੈਕਸ਼ਨ ਹੋਣੇ ਨੇ। ਇਸ ਦੇ ਵਿਚਾਲੇ ਦੱਸ ਕਿ 26 ਕਰੋੜ ਬੈਲਟ ਪੇਪਰ ਛਾਪੇ ਗਏ ਨੇ, ਜਦਕਿ ਨਵੀਂ ਸਰਕਾਰ ਚੁਣਨ ਦੇ ਲਈ 22 ਕਰੋੜ ਦੀ ਜਨਸੰਖਿਆ ਚੋਂ 12.69 ਕਰੋੜ ਮਤਦਾਨ, ਯਾਨੀ ਕਿ ਨਵੀਂ ਸਰਕਾਰ ਚੁਣੇਗਾ। ਤੇ ਇਸ ਵਿਚਾਲੇ ਜੇ ਅਸੀਂ ਗੱਲ ਕਰੀਏ ਤੇ ਰਿਜ਼ਲਟ ਦੀ, ਕੱਲ ਰਿਜ਼ਲਟ ਜੋ ਹੈ ਇਸ ਬਾਬਤ ਐਲਾਨ ਕੀਤੇ ਜਾਣਗੇ। ਤੇ ਕਹਿ ਸਕਨੇ ਹਾਂ ਕਿ ਨੇਬਰਿੰਗ ਕੰਟਰੀ ਹੈ ਤੇ ਪਾਕਿਸਤਾਨ 'ਚ ਅੱਜ ਲੋਕਤੰਤਰ ਦਾ ਟੈਸਟ ਹੋਣ ਜਾ ਰਿਹਾ ਹੈ। ਪਾਕਿਸਤਾਨ 'ਚ ਆਮ ਚੋਣਾਂ ਹੋਣ ਜਾ ਰਹੀਆਂ। ਇਸ ਦੇ ਵਿਚਾਲੇ ਨਵਾਜ਼ ਸ਼ਰੀਫ, Imran Khan ਤੇ Bilawal Bhutto ਦੀਆਂ ਪਾਰਟੀਆਂ ਵਿਚਾਲੇ ਸਿੱਧੀ ਜੰਗ ਹੋਣ ਜਾ ਰਹੀ ਹੈ ਤੇ 12.69 ਕਰੋੜ ਵੋਟਰ ਜੋ ਨਵੀਂ ਸਰਕਾਰ ਆਪਣੀ ਚੁੱਕਣਗੇ। ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। ਜੰਮੂ ਕਸ਼ਮੀਰ ਦੇ ਸ਼੍ਰੀਨਗਰ 'ਚ ਦੋ ਪੰਜਾਬੀਆਂ ਦੀ ਟਾਰਗੇਟ ਕਿਲਿੰਗ ਦੀ ਖਬਰ ਸਾਹਮਣੇ ਹੈ, ਜਿੱਥੇ ਕਿ ਅੱਤਵਾਦੀਆਂ ਨੇ ਦੋਹਾਂ ਨੂੰ ਹੀ ਗੋਲੀ ਮਾਰ ਦਿੱਤੀ ਤੇ ਅੰਮ੍ਰਿਤਸਰ ਦੇ ਅੰਮ੍ਰਿਤਪਾਲ ਸਿੰਘ ਅਤੇ ਰੋਹਿਤ ਮਸੀਹ ਦਾ ਕਤਲ ਕੀਤਾ ਗਿਆ। ਅੱਤਵਾਦੀਆਂ ਦੇ ਵੱਲੋਂ ਟਾਰਗੇਟ ਕਿਲਿੰਗ ਕੀਤੀ ਗਈ ਹੈ। ਟਾਰਗੇਟ ਕਿਲਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਕਿ ਅੰਮ੍ਰਿਤਪਾਲ ਸਿੰਘ ਦੀ ਉਮਰ ਮਹਿਜ਼ 31 ਸਾਲ ਦੱਸੀ ਜਾ ਰਹੀ ਹੈ ਤੇ ਰੋਹਿਤ ਮਸੀਹ ਦੀ ਉਮਰ 25 ਸਾਲ ਦੱਸੀ ਜਾ ਰਹੀ ਹੈ। ਪੇਸ਼ੇ ਵਜੋਂ ਕਾਰਪੈਂਟਰ ਸਨ ਦੋਵੇਂ ਹੀ ਪੰਜਾਬੀ ਨੌਜਵਾਨ। ਤੇ ਮੰਦਭਾਗੀ ਖਬਰ ਹੈ, ਕੱਲ ਦੇਰ ਸ਼ਾਮ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਜਿੱਥੇ ਕਿ ਟਾਰਗੇਟ ਕਿਲਿੰਗ ਕੀਤੀ ਗਈ। ਦੱਸ ਕੇ ਕੰਮ ਦੇ ਸਿਲਸਿਲੇ 'ਚ ਹੀ ਸ਼੍ਰੀਨਗਰ ਗਏ ਹੋਏ ਸੀਗੇ ਦੋਵੇਂ ਹੀ ਨੌਜਵਾਨ, ਜਦੋਂ ਕਿ ਅੱਤਵਾਦੀਆਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈ ਕਿ ਕਿਉਂ ਅੱਤਵਾਦੀਆਂ ਦੇ ਵੱਲੋਂ ਇਹਨਾਂ ਨੂੰ ਹੀ ਟਾਰਗੇਟ ਕੀਤਾ ਗਿਆ। ਇਸ ਦੇ ਵਿਚਾਲੇ ਸੁਰੱਖਿਆ ਦਸਤਿਆਂ ਨੇ ਪੂਰਾ ਇਲਾਕਾ ਕੱਲ ਹੀ ਸੀਲ ਕਰ ਦਿੱਤਾ ਸੀਗਾ, ਪੂਰੇ ਇਲਾਕੇ ਦੀ ਘੇਰਾਬੰਦੀ ਕਰ ਦਿੱਤੀ ਗਈ ਸੀਗੀ ਤੇ ਸੋਸ਼ਲ ਮੀਡੀਆ ਤੇ ਅੱਤਵਾਦੀ ਜਥੇਬੰਦੀ TRF ਨੇ ਇਸ ਦੀ ਜ਼ਿੰਮੇਵਾਰੀ ਲਈ ਸੀ। ਇਸ ਤੋਂ ਪਹਿਲਾਂ ਵੀ ਜੇ ਅਸੀਂ ਗੱਲ ਕਰੀਏ ਤੇ ਜੰਮੂ ਕਸ਼ਮੀਰ 'ਚ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਜੋ ਟੈਰਰਿਸਟ ਨੇ ਉਹ ਸਿਵਲੀਅਨਸ ਨੂੰ ਨਿਸ਼ਾਨਾ ਬਣਾਉਂਦੇ ਨੇ। ਤੇ ਤਾਜ਼ਾ ਖਬਰ ਹੈ ਕੱਲ ਦੇਰ ਸ਼ਾਮ ਦੀ, ਜਿੱਥੇ ਕਿ ਜੰਮੂ ਕਸ਼ਮੀਰ ਦੇ ਸ਼੍ਰੀਨਗਰ 'ਚ ਪੰਜਾਬੀਆਂ ਦੀ ਟਾਰਗੇਟ ਕਿਲਿੰਗ ਕੀਤੀ ਗਈ ਹੈ। ਅੱਤਵਾਦੀਆਂ ਨੇ ਦੋਹਾਂ ਨੂੰ ਹੀ ਗੋਲੀ ਮਾਰੀ, ਜਦਕਿ ਜੋ ਅੰਮ੍ਰਿਤਪਾਲ ਸਿੰਘ ਹੈ ਉਸ ਦੀ ਮੌਤ ਹੋ ਗਈ। ਜੋ ਰੋਹਿਤ ਦੱਸਿਆ ਜਾ ਰਿਹਾ ਹੈ, ਰੋਹਿਤ ਮਸੀਹ, ਉਹ ਜੇਰੇ ਇਲਾਜ ਹੈ, ਹਸਪਤਾਲ 'ਚ ਭਰਤੀ ਹੈ। ਦੱਸ ਕੇ ਪੇਸ਼ੇ ਵਜੋਂ ਕਾਰਪੈਂਟਰ ਸਨ ਦੋਵੇਂ ਹੀ ਪੰਜਾਬੀ ਨੌਜਵਾਨ ਤੇ ਕੰਮ ਦੇ ਸਿਲਸਿਲੇ 'ਚ ਜੰਮੂ ਗਏ ਹੋਏ ਸੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ HSGMC ਦੀਆਂ ਚੋਣਾਂ ਦੀ। HSGMC ਦੀਆਂ ਚੋਣਾਂ ਦਾ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। ਦੱਸ ਕੇ 6 ਮਾਰਚ ਨੂੰ HSGMC ਦੀਆਂ ਚੋਣਾਂ ਹੋਣਗੀਆਂ। ਇਸ ਦੇ ਵਿਚਾਲੇ 6 ਮਾਰਚ ਨੂੰ VOTING ਹੋਏਗੀ ਤੇ ਉਸੇ ਦਿਨ ਹੀ ਨਤੀਜੇ ਐਲਾਨ ਦਿੱਤੇ ਜਾਣਗੇ। 9 ਫਰਵਰੀ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋਏਗੀ। ਦੱਸ ਕੇ 10 ਤੋਂ 16 ਫਰਵਰੀ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। ਇਸ ਦੇ ਵਿਚਾਲੇ 17 ਫਰਵਰੀ ਨੂੰ ਨਾਮਜ਼ਦਗੀਆਂ ਦੀ ਪੜਤਾਲ ਹੋਏਗੀ। ਇਸ ਦੇ ਵਿਚਾਲੇ 21 ਫਰਵਰੀ ਨੂੰ ਜੋ ਨਾਮਜ਼ਦਗੀ ਵਾਪਸ ਲਈ ਜਾ ਸਕੇਗੀ। ਦੱਸ ਕੇ ਹਰਿਆਣਾ 'ਚ ਪਹਿਲੀ ਵਾਰ ਗੁਰਦੁਆਰਾ ਚੋਣਾਂ ਦੀਆਂ ਹੋ ਰਹੀਆਂ ਨੇ। ਇਸ ਦੇ ਵਿਚਾਲੇ ਹਰਿਆਣਾ ਦੇ ਸਿੱਖਾਂ ਦੁਆਰਾ ਪਹਿਲੀ ਕਮੇਟੀ ਆਪਣੀ ਚੁਣੀ ਜਾਏਗੀ ਤੇ 40 ਵਾਰਡਾਂ 'ਚ ਆ ਵੋਟਾਂ ਪੈਣ ਜਾ ਰਹੀਆਂ ਨੇ। ਤੇ ਇਸ ਦੇ ਵਿਚਾਲੇ ਦੱਸ ਕਿ HSGMC ਦੀਆਂ ਚੋਣਾਂ ਦਾ ਤਰੀਕਾ ਦਾ ਐਲਾਨ ਕਰ ਦਿੱਤਾ ਗਿਆ। ਇਸ ਦੇ ਵਿਚਾਲੇ ਐਡਹੌਕ ਕਮੇਟੀ ਬਣਾਈ ਗਈ ਸੀਗੀ, ਜਦੋਂ ਕਿ ਸੁਪਰੀਮ ਕੋਰਟ ਨੇ HSGMC ਨੂੰ ਮਾਨਤਾ ਦੇ ਦਿੱਤੀ ਸੀਗੀ। ਉਸ ਤੋਂ ਬਾਅਦ ਹਰਿਆਣਾ ਕਮੇਟੀ ਦੇ ਵੱਲੋਂ ਐਡਹੌਕ ਕਮੇਟੀ ਬਣਾਈ ਗਈ ਸੀਗੀ ਤੇ ਉਸ ਤੋਂ ਬਾਅਦ ਹੁਣ ਜੋ ਹੈ ਹਰਿਆਣਾ ਸਰਕਾਰ ਦੇ ਵੱਲੋਂ HSGMC ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸਦੇ ਕਿ ਚੋਣਾਂ ਦਾ ਪੂਰਾ ਜੋ ਹੈ ਵੇਰਵਾ ਦਿੱਤਾ ਗਿਆ ਹੈ ਕਿ 6 ਮਾਰਚ ਨੂੰ VOTING ਹੋਏਗੀ ਤੇ ਉਸੇ ਦਿਨ ਹੀ ਨਤੀਜੇ ਆਣਗੇ। 9 ਫਰਵਰੀ ਤੋਂ ਜੋ ਚੋਣ ਪ੍ਰਕਿਰਿਆ ਹੈ ਉਹ ਸ਼ੁਰੂ ਹੋਏਗੀ। ਇਸ ਦੇ ਨਾਲ ਹੀ 10 ਤੋਂ 16 ਫਰਵਰੀ ਤੱਕ ਨਾਮਜ਼ਦਗੀਆਂ ਯਾਨੀ ਕਿ ਨੋਮੀਨੇਸ਼ਨ ਪੇਪਰਸ ਭਰੇ ਜਾ ਸਕਣਗੇ। 17 ਫਰਵਰੀ ਨੂੰ ਨਾਮਜ਼ਦਗੀਆਂ ਦੀ ਪੜਤਾਲ ਹੋਏਗੀ। ਇਸ ਦੇ ਵਿਚਾਲੇ 21 ਫਰਵਰੀ ਨੂੰ ਨਾਮਜ਼ਦਗੀ ਵਾਪਸ ਲਈ ਜਾ ਸਕੇਗੀ ਤੇ ਹਰਿਆਣਾ 'ਚ ਦੱਸ ਕਿ ਪਹਿਲੀ ਵਾਰ ਗੁਰਦੁਆਰਾ ਚੋਣਾਂ ਹੋਣ ਜਾ ਰਹੀਆਂ ਨੇ। ਗੱਲ ਕਰਦੇ ਹਾਂ ਮਹਾਰਾਸ਼ਟਰ ਦੀ, ਜਿੱਥੇ ਦੀ ਸ਼ਿੰਦੇ ਸਰਕਾਰ ਨੇ ਨਾਂਦੇੜ ਸਿੱਖ ਗੁਰਦੁਆਰਾ ਐਕਟ 2024 ਨੂੰ ਮਨਜ਼ੂਰੀ ਦੇ ਦਿੱਤੀ ਤੇ ਇਸ ਐਕਟ ਕੀਤੀਆਂ ਗਈਆਂ ਕੁਝ ਤਬਦੀਲੀਆਂ ਨੂੰ ਲੈ ਕੇ ਵਿਵਾਦ ਹੋ ਗਿਆ, ਜਿਸ ਦਾ ਸ਼੍ਰੋਮਣੀ ਕਮੇਟੀ ਨੇ ਵਿਰੋਧ ਵੀ ਕੀਤਾ।
ਸਿੱਖ ਗਲਿਆਰਿਆਂ ਦੇ ਵਿੱਚ ਮਹਾਰਾਸ਼ਟਰ ਸਰਕਾਰ ਦਾ ਵਿਰੋਧ ਸ਼ੁਰੂ ਹੋ ਗਿਆ, ਜਿਸ ਦੀ ਵਜ੍ਹਾ ਨੰਦੇੜ ਸਿੱਖ ਗੁਰਦੁਆਰਾ ਐਕਟ 1956 ਦੇ ਵਿੱਚ ਕੀਤੀ ਗਈ ਸੋਧ ਹੈ। ਦਰਅਸਲ ਮਹਾਰਾਸ਼ਟਰ ਸਰਕਾਰ ਨੇ ਇਸ ਐਕਟ ਦੇ ਵਿੱਚ ਸੋਧ ਕਰਕੇ ਨੰਦੇੜ ਸਿੱਖ ਗੁਰਦੁਆਰਾ ਐਕਟ 2024 ਨੂੰ ਮਨਜ਼ੂਰੀ ਦੇ ਦਿੱਤੀ ਅਤੇ ਇਸ ਸੰਬੰਧੀ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕਰਕੇ ਸ਼ਿੰਦੇ ਸਰਕਾਰ ਦੇ ਵੱਲੋਂ ਪਾਸ ਕਰ ਦਿੱਤਾ ਗਿਆ। ਐਕਟ ਵਿੱਚ ਤਬਦੀਲੀ ਕਰਕੇ ਸਰਕਾਰ ਦੇ ਵੱਲੋਂ ਨਾਮਜ਼ਦ ਮੈਂਬਰਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਗਿਆ ਹੈ, ਜੋ 7 ਤੋਂ ਵਧਾ ਕੇ 12 ਕਰ ਦਿੱਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਗਿਣਤੀ 4 ਤੋਂ ਘਟਾ ਕੇ 2 ਕਰ ਦਿੱਤੀ ਗਈ ਹੈ ਅਤੇ ਇਸ ਦੇ ਨਾਲ ਹੀ ਚੀਫ ਖਾਲਸਾ ਦੀਵਾਨ ਅਤੇ ਹਜ਼ੂਰੀ ਖਾਲਸਾ ਦੀਵਾਨ ਨੂੰ ਮਨਫੀ ਕਰ ਦਿੱਤਾ ਗਿਆ ਹੈ। ਬਿੱਲ ਪਾਸ ਹੋਣ ਤੋਂ ਬਾਅਦ ਸਿੱਖ ਸੰਸਥਾਵਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੇ ਮਹਾਰਾਸ਼ਟਰ ਦੀ ਏਕਨਾਥ ਸ਼ਿੰਦੇ ਸਰਕਾਰ ਤੇ ਸਵਾਲ ਚੁੱਕੇ ਅਤੇ ਸੋਧ ਨੂੰ ਸਰਕਾਰ ਦਾ ਸਿੱਖ ਧਾਰਮਿਕ ਮਾਮਲਿਆਂ ਦੇ ਵਿੱਚ ਸਿੱਧਾ ਦਖਲ ਕਰਾਰ ਦਿੱਤਾ। ਤਾਂ ਉਧਰ ਕੈਬਨਿਟ ਮੰਤਰੀ ਮੀਤ ਹੇਅਰ ਨੇ ਵੀ ਇਸ ਸੋਧ ਦਾ ਵਿਰੋਧ ਕੀਤਾ ਅਤੇ ਮਹਾਰਾਸ਼ਟਰ ਸਰਕਾਰ ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ।
ਗੱਲ ਦਾ ਵੱਡਾ ਰੋਸ ਪ੍ਰਗਟ ਕਰਦਾ ਸਮੁੱਚੇ ਸਿੱਖ ਆਵਾਮ ਦੇ ਵੱਲੋਂ। ਜੇ ਇਹ ਗੱਲ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਸੁਣਦੀ ਆ ਜਾਂ ਸਮਝਦੀ ਆ, ਤੇ ਇੱਕ ਮੈਂ ਹੋਰ ਕਹਿਣਾ ਕਿ ਵੱਡੇ ਦਮਗਜੇ ਮਾਰਨ ਵਾਲੇ ਕੀ ਨਾ ਜਿਹੜੇ ਸਿੱਖ BJP 'ਚ ਬੈਠੇ ਆ, ਜਿਹੜੀ ਉਹਨਾਂ ਦੀ ਤਰਫਦਾਰੀ ਕਰਦੇ ਆ, ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਆ, ਉਹਨਾਂ ਦੇ ਇਹ ਕਹਿੰਦੇ ਹੁੰਦੇ ਆ ਇੰਨੇ ਕੁ ਉਹ ਨੀਵੇਂ ਹੋ ਗਏ ਨੇ ਕਿ ਉਹਨਾਂ ਦੀ ਦਸਤਾਰ ਗਿਰਨ ਤੱਕ ਚਲੀ ਗਈ ਆ। ਇਹ ਗੱਲ ਜਿਹੜੀ ਆ ਬੜੀ ਅਫਸੋਸ ਦੀ ਗੱਲ ਆ। ਅੱਜ ਉਹ ਲੋਕਾਂ ਦੇ ਕੋਲੇ ਇੱਕ ਮੌਕਾ ਵਾ, ਉਹ ਉੱਠਣ, ਸਿੱਖਾਂ ਦੀਆਂ ਸੰਸਥਾਵਾਂ ਤੇ ਹੋ ਰਹੇ ਕਬਜ਼ੇ ਦੇ ਖਿਲਾਫ ਘੱਟੋ ਘੱਟ ਆਵਾਜ਼ ਜ਼ਰੂਰ ਬੁਲੰਦ ਕਰਨ।
ਮੁੱਖ ਮੰਤਰੀ ਸ਼ਿੰਦੇ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਸਿੱਖ ਕੌਮ ਇਸ ਤਰ੍ਹਾਂ ਦਾ ਧੱਕਾ ਬਰਦਾਸ਼ਤ ਨਹੀਂ ਕਰੇਗੀ।
ਕਿਉਂਕਿ ਸਿੱਖ ਪ੍ਰਬੰਧ, ਗੁਰਦੁਆਰਾ ਪ੍ਰਬੰਧ ਦੇ ਵਿੱਚ ਡੈਮੋਕ੍ਰੈਟਿਕ ਕੰਟਰੋਲ ਸਥਾਪਿਤ ਕਰਨ ਵਾਸਤੇ ਏਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਸਿੱਖਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਲਿਆਂਦੀ ਸੀ। ਫਿਰ ਅਸੀਂ ਦਿੱਲੀ ਕਮੇਟੀ ਬਣਵਾਈ ਸੀ। ਇਸੇ ਤਰ੍ਹਾਂ ਵੱਖ-ਵੱਖ ਤਖਤਾਂ ਦੇ ਬੋਰਡ ਬਣੇ ਤੇ ਸੰਗਤ ਦੇ ਹੱਥਾਂ ਦੇ ਵਿੱਚ ਪ੍ਰਬੰਧ ਰਹਿਣਾ ਚਾਹੀਦਾ। ਇਸ ਪ੍ਰਬੰਧ ਨੂੰ ਇਸ ਤਰੀਕੇ ਵਿਗਾੜਨ ਦੀ ਜਿਹੜੀ ਆ ਉਹ ਕਦੀ ਵੀ ਇਜਾਜ਼ਤ ਉਹ ਕਿਸੇ ਵੀ ਸਰਕਾਰ ਨੂੰ ਨਹੀਂ ਦਿੱਤੀ ਜਾਂਦੀ। ਸੋ ਇਹਨਾਂ ਨੂੰ ਆਪਣਾ ਫੈਸਲਾ ਤੁਰੰਤ ਵਾਪਸ ਕਰਨਾ ਚਾਹੀਦਾ, ਇਹਨੂੰ ਵਿਧਾਨ ਸਭਾ ਦੇ ਵਿੱਚ ਪੇਸ਼ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਬਹੁਤ ਵੱਡਾ ਰੋਸ ਜਿਹੜਾ ਸਾਰੀ ਦੁਨੀਆ ਦੇ ਵਿੱਚ ਸਿੱਖ ਕੌਮ ਦੇ ਵਿੱਚ ਫੈਲੇ।
ਮੈਨੂੰ ਲੱਗਦਾ ਕਿ ਮੈਂ ਸਮਝਦਾ ਵੀ ਹਾਂ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਧਾਰਮਿਕ ਮਸਲਿਆਂ ਜਿਹੜੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਸੋ ਜੇ ਮਹਾਰਾਸ਼ਟਰ ਸਰਕਾਰ ਨੇ ਇਹ ਕੀਤਾ, ਦਖਲਅੰਦਾਜ਼ੀ ਕੀਤੀ ਹੈ, ਜਿਹੜਾ ਸਾਡਾ ਐਕਟ ਆ ਉਹਦੇ 'ਚ ਅਮੈਂਡਮੈਂਟ ਕੀਤੀ ਹੈ, ਤਾਂ ਇਹ ਮੰਦਭਾਗਾ। ਇਹਦੇ ਤੇ ਮੁੜ ਵਿਚਾਰ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਤੇ ਜਿਹੜੇ ਧਾਰਮਿਕ ਆਗੂਆਂ ਦੀ ਰਾਏ ਲੈ ਕੇ, ਜਿਹੜੇ ਲੋਕ ਮਤਲਬ ਕਿ ਇਹਨਾਂ ਚੀਜ਼ਾਂ ਸਮਝਦੇ ਆ, ਉਹਨਾਂ ਦੀ ਰਾਏ ਮਸ਼ਵਰਾ ਲੈ ਕੇ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ।
ਖੈਰ, ਮਹਾਰਾਸ਼ਟਰ ਸਰਕਾਰ ਦੀ ਇਸ ਤਬਦੀਲੀ ਤੇ ਵਿਵਾਦ ਭਖ ਗਿਆ ਹੈ, ਜਿਸ ਦੇ ਖਿਲਾਫ ਐਸਜੀਪੀਸੀ ਦੇ ਸਮੇਤ ਸਿਆਸੀ ਧਿਰਾਂ ਵੀ ਮੈਦਾਨ ਦੇ ਵਿੱਚ ਉਤਰ ਆਈਆਂ ਨੇ ਅਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਵਾਦ ਕੀ ਰੂਪ ਅਖਤਿਆਰ ਕਰਦਾ ਹੈ। Bureau report, news 18।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਉੱਤਰਾਖੰਡ ਦੀ। ਉੱਤਰਾਖੰਡ ਸਰਕਾਰ ਦੇ ਵੱਲੋਂ UCC ਯਾਨੀ ਕਿ ਯੂਨੀਫਾਰਮ ਸਿਵਲ ਕੋਡ ਪਾਸ ਕਰ ਦਿੱਤਾ ਗਿਆ। ਦੱਸ ਕਿ ਦੇਸ਼ 'ਚ UCC ਪਾਸ ਕਰਨ ਵਾਲਾ ਪਹਿਲਾ ਸੂਬਾ ਬਣਿਆ ਹੈ ਉੱਤਰਾਖੰਡ। ਸਾਰੇ ਹੀ ਧਰਮਾਂ ਦੇ ਲਈ ਪਰਸਨਲ ਲਾਅ ਇੱਕ ਹੋਵੇਗਾ।
पंक्तियों के साथ
ਦੱਸ ਕੇ ਆਦੀਵਾਸੀਆਂ ਤੇ ਆ ਜੋ ਨਵਾਂ ਕਾਨੂੰਨ ਹੈ ਆ ਲਾਗੂ ਨਹੀਂ ਹੋਏਗਾ। ਤੇ ਜੋ ਉੱਤਰਾਖੰਡ ਦੇ ਸੀਐਮ ਨੇ ਪੁਸ਼ਕਰ ਧਾਮੀ, ਉਹਨਾਂ ਦੇ ਵੱਲੋਂ ਵਿਧਾਨ ਸਭਾ 'ਚ ਆ ਬਿੱਲ ਰੱਖਿਆ ਗਿਆ ਸੀਗਾ, ਉਹ ਪਾਸ ਹੋ ਗਿਆ ਤੇ ਉੱਤਰਾਖੰਡ ਸਰਕਾਰ ਦੇ ਵੱਲੋਂ UCC ਨੂੰ ਪਾਸ ਕਰ ਦਿੱਤਾ ਗਿਆ ਤੇ ਦੇਸ਼ 'ਚ UCC ਪਾਸ ਕਰਨ ਵਾਲਾ ਪਹਿਲਾ ਸੂਬਾ ਬਣਿਆ ਹੈ ਉੱਤਰਾਖੰਡ। ਦੱਸਦੇ ਕਿ ਹੁਣ ਇੱਕ ਹੀ ਪਰਸਨਲ ਲਾਅ ਲਾਗੂ ਹੋਏਗਾ, ਚਾਹੇ ਉਹ ਕੋਈ ਵੀ ਧਰਮ ਦਾ ਬੰਦਾ ਹੋਏ, ਚਾਹੇ ਉਹ ਪ੍ਰਾਪਰਟੀ ਦੇ ਨਾਲ ਜੁੜਿਆ ਹੋਇਆ ਕਾਨੂੰਨ ਹੈ, ਚਾਹੇ ਉਹ ਮੈਰਿਜ ਹੋਏ, ਚਾਹੇ ਅਡਾਪਸ਼ਨ ਨਾਲ ਜੁੜਿਆ ਕਾਨੂੰਨ ਹੋਏ ਜਾਂ ਫਿਰ ਡਿਵੋਰਸ ਨਾਲ, ਹਰ ਹੀ ਧਰਮ ਦੇ ਲਈ ਜੋ ਹੈ ਸੇਮ ਹੀ ਇੱਕ ਪਰਸਨਲ ਲਾਅ ਲਾਗੂ ਹੋਏਗਾ। ਹਾਲਾਂਕਿ ਆਦੀਵਾਸੀਆਂ ਤੇ ਆ ਜੋ ਨਵਾਂ ਕਾਨੂੰਨ ਹੈ ਉਹ ਲਾਗੂ ਨਹੀਂ ਹੋਏਗਾ।
पहले कहा कि ये सामान्य विधेयक नहीं है, बल्कि एक भारत की एकात्मकता का सूत्र है। हमारे संविधान शिल्पियों ने जिस अवधारणा के साथ हमारा संविधान बनाया था, देवभूमि उत्तराखंड से आज वही अवधारणा साकार रूप लेने जा रही है, धरातल पर उतरने जा रही है और समूचे देश को एक अपेक्षा के साथ कि हम इस दिशा में आगे बढ़ रहे हैं, देश के अन्य राज्य भी इस दिशा में आगे बढ़ें। और
सरकार बहुत ज़्यादा जल्दी में है।
हड़बड़ी में है और जल्द से जल्द पास कराना चाहती है, पारित कराना चाहती है। इसका मायने क्या है, इसके मकसद क्या है? और हमने आज कहा कि प्रवर समिति को सौंपे जाने के उपरांत बेहतर तरीके से जो भी इसमें अमेंडमेंट होने हैं, जो संशोधन होने हैं, उसको सदन में प्रस्तुत करें, पेश करें और तब हम उसमें अपनी चर्चा में भाग लेंगे और विधेयक को पारित करने में सहयोग करेंगे।
ਹੁਣ ਗੱਲ ਕਰਾਂਗੇ ਸੀਐਮ ਭਗਵੰਤ ਮਾਨ ਦੀ। ਸੀਐਮ ਭਗਵੰਤ ਮਾਨ ਨੇ ਕੱਲ ਸੀਨੀਅਰ ਆਫੀਸਰਸ ਦੇ ਨਾਲ ਮੀਟਿੰਗ ਕੀਤੀ। ਦੱਸ ਕੇ ਐਨਓਸੀ ਦੀ ਸ਼ਰਤ ਖਤਮ ਕਰਨ ਤੇ ਹਾਈ ਲੈਵਲ ਮੀਟਿੰਗ ਸੀਐਮ ਦੇ ਵੱਲੋਂ ਕੀਤੀ ਗਈ। ਇਸ ਦੇ ਨਾਲ ਹੀ ਏਜੀ ਦਫ਼ਤਰ ਦੇ ਆਫੀਸਰਸ ਦੇ ਨਾਲ ਵੀ ਮੀਟਿੰਗ ਕੀਤੀ, ਮੀਟਿੰਗ ਸ਼ਾਮਲ ਹੋਏ। ਦੱਸ ਕੇ ਨਾਜਾਇਜ਼ ਕਾਲੋਨੀਆਂ ਤੇ ਸਖਤੀ ਦੀ ਵੀ ਤਿਆਰੀ 'ਚ ਹੈ ਮਾਨ ਸਰਕਾਰ। ਇਸ ਦੇ ਵਿਚਾਲੇ ਹੋਰ ਸਖਤ ਕਾਨੂੰਨ ਬਣਾਉਣ ਦੀ ਤਿਆਰੀ ਸੀਐਮ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਕੇ ਅਗਲੇ ਵਿਧਾਨ ਸਭਾ ਸੈਸ਼ਨ 'ਚ ਇਸ ਨਾਲ ਜੁੜਿਆ ਜੋ ਸੋਧ ਬਿੱਲ ਹੈ, ਉਹ ਆ ਸਕਦਾ ਹੈ। ਤੇ ਕੱਲ ਦੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਜਦੋਂ ਕਿ ਹਾਈ ਲੈਵਲ ਮੀਟਿੰਗ ਕੀਤੀ ਗਈ। ਸੀਐਮ ਭਗਵੰਤ ਮਾਨ ਜਦੋਂ ਡੇਰਾਬੱਸੀ ਦੇ ਭਾਂਖਰਪੁਰ ਪਹੁੰਚੇ ਸੀਗੇ, ਉੱਥੇ ਵੀ ਕਹਿੰਦੇ ਨਜ਼ਰ ਆਏ ਸੀਗੇ ਕਿ ਇਲੀਗਲ ਕਾਲੋਨੀਜ਼ ਬਿਲਡਰਸ ਦੇ ਵੱਲੋਂ ਕੱਟ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਜੋ ਖੱਜਲ ਖੁਆਈ ਦਾ ਸਾਹਮਣਾ ਹੈ ਉਹ ਲੋਕਾਂ ਨੂੰ ਕਰਨਾ ਪੈਂਦਾ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਸੀਗਾ ਕਿ ਅਗਲੇ ਵਿਧਾਨ ਸਭਾ ਸੈਸ਼ਨ 'ਚ ਜੋ ਸੋਧ ਬਿੱਲ ਹੈ ਉਹ ਲਿਆਇਆ ਜਾ ਸਕਦਾ ਹੈ। ਇਸ ਦੇ ਵਿਚਾਲੇ ਵੱਡਾ ਫੈਸਲਾ ਲਿਆ ਗਿਆ ਹੈ ਜੋ ਜਿੰਨੀ ਵੀ ਰਜਿਸਟਰੀਆਂ ਤੇ ਐਨਓਸੀ ਦੀ ਸ਼ਰਤ ਹਟਾਉਣ ਦਾ ਕੰਮ ਜੋ ਹੈ ਮਾਨ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਇਸ ਦੇ ਨਾਲ ਆ ਵੀ ਕਿਹਾ ਜਾ ਰਿਹਾ ਹੈ ਕਿ ਐਨਓਸੀ ਦੀ ਸ਼ਰਤ ਹਟਾਉਣ ਦੇ ਨਾਲ ਸਰਕਾਰ ਦਾ ਰੈਵਨਿਊ ਵੀ ਵਧੇਗਾ, ਇਸ ਦੇ ਨਾਲ ਕਰਪਸ਼ਨ ਤੇ ਵੀ ਠੱਲ ਪਏਗੀ।
ਬਹੁਤ ਧੰਨਵਾਦ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ। ਇਹ ਇੱਕ ਬਹੁਤ ਵੱਡਾ ਇਸ਼ੂ ਸੀ ਔਰ ਬੜੇ ਲੰਬੇ ਅਰਸੇ ਤੋਂ ਚੱਲਿਆ ਆ ਰਿਹਾ। ਇੱਕ ਤੇ ਹਾਈ ਕੋਰਟ ਦੀ ਇੱਕ ਸ਼ਰਤ ਸੀਗੀ, ਪਾਪਰਾ ਐਕਟ ਦੇ ਅਧੀਨ ਜਿਹੜਾ ਹੈ ਉਸ ਤੋਂ ਐਨਓਸੀ ਜ਼ਰੂਰੀ ਕਰ ਦਿੱਤੀ ਗਈ ਸੀ ਉਸ ਸ਼ਰਤ ਲਈ, ਔਰ ਇਨ ਪ੍ਰਿੰਸੀਪਲ ਮੁੱਖ ਮੰਤਰੀ ਜੀ ਨੇ ਉਸ ਸ਼ਰਤ ਨੂੰ ਹਟਾਉਣ ਦਾ ਫੈਸਲਾ ਲੈ ਲਿਆ। ਉਹਨਾਂ ਨੇ ਕੱਲ੍ਹ ਉਹਦੀ ਜਿਹੜਾ ਹੈਗਾ ਡੇਰਾਬੱਸੀ ਦੇ ਵਿੱਚ ਉਹਦੀ ਘੋਸ਼ਣਾ ਕਰਤੀ ਸੀ, ਭਾਂਖਰਪੁਰ ਪਿੰਡ ਦੇ ਵਿੱਚ, ਔਰ ਪੰਜਾਬ ਦੇ ਲੋਕਾਂ ਦੇ ਉਸੇ ਵੇਲੇ ਖੁਸ਼ੀ ਦੀ ਲਹਿਰ ਆਈ। ਲੇਕਿਨ ਕਿਉਂਕਿ ਹਾਈ ਕੋਰਟ ਦੇ ਰੂਲਾਂ ਦੇ ਮੱਦੇ ਨਜ਼ਰ ਸਾਨੂੰ ਸਾਰੀਆਂ ਚੀਜ਼ਾਂ ਨੂੰ 16,000 ਇਲੀਗਲ ਕਲੋਨੀਆਂ ਪੰਜਾਬ ਦੇ ਵਿੱਚ ਕੱਟੀਆਂ ਗਈਆਂ, ਜਿਹਦੇ ਵਿੱਚ ਸਾਰੇ ਰਾਜਨੀਤਿਕ ਜਿਹੜਾ ਇਹਨਾਂ ਦਾ ਅਮਲਾ ਸੀ ਪੁਰਾਣਾ ਰਾਜਨੀਤਿਕ ਆਦਮੀਆਂ ਦਾ ਸ਼ਾਮਲ ਰਿਹਾ। ਕਿਉਂ ਇਹ ਰੁਕਦੇ ਨਹੀਂ ਸੀ ਔਰ ਲੋਕਾਂ ਨਾਲ ਨਜਾਇਜ਼ ਹੁੰਦੀ ਸੀ, ਨਾ ਲੋਕਾਂ ਨੂੰ ਸੜਕ ਮਿਲਦੀ ਸੀ, ਨਾ ਲੋਕਾਂ ਨੂੰ ਸੀਵਰ ਮਿਲਦਾ ਸੀ, ਨਾ ਲੋਕਾਂ ਨੂੰ ਲਾਈਟ ਮਿਲਦੀ ਸੀ, ਨਾ ਲੋਕਾਂ ਨੂੰ ਪਾਣੀ ਮਿਲਦੀ ਸੀ। ਅਗਰ 30 ਫੁੱਟ ਦੀ ਸੜਕ ਕਹੀ ਜਾਂਦੀ ਸੀ, ਉੱਥੇ 15 ਦੀ ਵੀ ਨਹੀਂ ਸੀ ਮਿਲਦੀ। ਸੋ ਇਹ ਸਾਰੇ ਇਸ਼ੂ ਸੀਗੇ, ਉਸੇ ਕਰਕੇ ਹਾਈ ਕੋਰਟ ਨੇ ਜਿਹੜੀ ਇੱਕ ਐਨਓਸੀ ਸ਼ਰਤ ਰੱਖੀ ਹੋਈ ਸੀ। ਲੇਕਿਨ ਇਨ ਪ੍ਰਿੰਸੀਪਲ ਜਿਹੜਾ ਸੀਐਮ ਸਾਹਿਬ ਦਾ ਫੈਸਲਾ ਬਹੁਤ ਵੱਡਾ ਹੈ, ਲੇਕਿਨ ਉਹਦਾ ਖਰੜਾ ਜਿਹੜਾ ਤਿਆਰ ਹੈ ਉਹਨੂੰ ਕਰਨ ਦੇ ਲਈ ਲੋਕਲ ਬਾਡੀ, ਅਰਬਨ ਡਿਵੈਲਪਮੈਂਟ ਔਰ ਰੈਵਨਿਊ ਰਲ ਕੇ ਉੱਤੇ ਕਰ ਦਿੱਤਾ। ਅਗਰ ਉਹਦੇ ਤੇ ਸਾਨੂੰ ਕੋਈ ਵਿਧਾਨ ਸਭਾ 'ਚ ਵੀ ਲੈ ਕੇ ਜਾਣਾ ਪਿਆ, ਹੋ ਸਕਦਾ ਲਿਜਾਣਾ ਪਵੇ, ਇਹ ਤੇ ਅਫਸਰਾਂ ਤਿਆਰੀ ਕਰ ਰਹੇ ਆ ਔਰ ਜਲਦ ਜਿਹੜਾ ਹੈਗਾ ਇਸ ਸੈਸ਼ਨ ਦੇ ਵਿੱਚ ਜਿਹੜਾ ਹੈਗਾ ਉਹ ਲਿਆ ਕੇ ਉਹਨੂੰ ਐਨਓਸੀ ਤੋਂ ਰਾਹਤ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਏਗੀ।
ਕਹਿ ਰਹੇ ਹੋ ਬਿਜਲੀ ਦਾ ਕਨੈਕਸ਼ਨ ਲੱਗੇਗਾ, ਪਾਣੀ ਮਿਲੇਗਾ।
ਬਿਜਲੀ ਦਾ ਕਨੈਕਸ਼ਨ ਜਿਹੜਾ ਹੈ, ਸੀਐਮ ਸਾਹਿਬ ਨੇ ਡਾਇਰੈਕਸ਼ਨ ਦਿੱਤੀ ਹੈ ਤੇ ਡੈਫੀਨੇਟਲੀ ਲੀਗਲ ਮੈਟਰ ਆ ਜਾਂਦਾ ਨਾ ਵਿੱਚ ਥੋੜਾ ਜਿਹਾ, ਤੇ ਉਹ ਤੇ ਵੀ ਫੈਸਲਾ ਜਿਹੜਾ ਲੈ ਲਿਆ ਗਿਆ ਹੈ ਸੀਐਮ ਸਾਹਿਬ ਵੱਲੋਂ। ਔਰ ਇਹਨੂੰ ਆਪਾਂ ਹੁਣ ਜਿਹੜਾ ਇੱਥੇ ਜਿਹੜੀ ਉਚੇਚੀ ਤੌਰ ਦੇ ਉੱਤੇ ਤਿੰਨੋਂ ਡਿਪਾਰਟਮੈਂਟ ਬਹਿ ਕੇ, ਖਾਸ ਤੌਰ ਤੇ ਲੋਕਲ ਬਾਡੀ ਔਰ ਅਰਬਨ ਦਾ ਫੈਸਲਾ ਸੀਗਾ, ਕਿਉਂਕਿ ਐਨਓਸੀ ਉਹਨਾਂ ਨੇ ਜਾਰੀ ਕਰਨੀ ਸੀ, ਉਹ ਆਪਣਾ ਖਰੜਾ ਤਿਆਰ ਕਰਕੇ ਔਰ ਜਿਹੜਾ ਰੈਵਨਿਊ ਡਿਪਾਰਟਮੈਂਟ ਲੋਕਾਂ ਦੀਆਂ ਰਜਿਸਟਰੀਆਂ ਵੀ ਕਰੇਗਾ।
ਤੇ ਹੁਣ ਗੱਲ ਕਰਦੇ ਹਾਂ ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੀ, ਜਿਸ 'ਚ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਕੇਜਰੀਵਾਲ ਨੂੰ 17 ਫਰਵਰੀ ਨੂੰ ਪੇਸ਼ ਹੋਣ ਦਾ ਸੰਮਨ ਜਾਰੀ ਕੀਤਾ ਹੈ ਤੇ ਈਡੀ ਦੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਕੋਰਟ ਨੇ ਹੁਕਮ ਦਿੱਤਾ।
ਦਿੱਲੀ ਦਾ ਕਥਿਤ ਸ਼ਰਾਬ ਘੁਟਾਲਾ, ਜਿਸ ਵਿੱਚ ਈਡੀ ਤੋਂ ਬਾਅਦ ਹੁਣ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਅਰਵਿੰਦ ਕੇਜਰੀਵਾਲ ਨੂੰ ਸੰਮਨ ਜਾਰੀ ਕੀਤਾ ਹੈ ਅਤੇ 17 ਫਰਵਰੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦਾ ਹੁਕਮ ਦਿੱਤਾ ਹੈ। ਅਦਾਲਤ ਦਾ ਇਹ ਫੈਸਲਾ ਈਡੀ ਦੇ ਵੱਲੋਂ ਦਾਖਲ ਉਸ ਸ਼ਿਕਾਇਤ ਤੇ ਆਇਆ, ਜਿਸ ਵਿੱਚ ਕਿਹਾ ਗਿਆ ਸੀ ਕਿ 5 ਸੰਮਨ ਦੇ ਬਾਵਜੂਦ ਕੇਜਰੀਵਾਲ ਪੇਸ਼ ਨਹੀਂ ਹੋਏ। ਆਪਣੀ ਸ਼ਿਕਾਇਤ ਦੇ ਵਿੱਚ ਈਡੀ ਨੇ ਕੁਝ ਤਰਕ ਦਿੱਤੇ ਨੇ। ਤਰਕ ਨੰਬਰ 1, ਕੇਜਰੀਵਾਲ ਜਾਣਬੁੱਝ ਕੇ ਸੰਮਨ ਤੇ ਨਹੀਂ ਆਏ। ਤਰਕ ਨੰਬਰ 2, ਉੱਚੇ ਅਹੁਦਿਆਂ ਤੇ ਬੈਠੇ ਲੋਕਾਂ ਵੱਲੋਂ ਕਾਨੂੰਨ ਦਾ ਪਾਲਣ ਨਾ ਕਰਨ ਤੇ ਗਲਤ ਮੈਸੇਜ ਆਵੇਗਾ। ਤਰਕ ਨੰਬਰ 3, ਮਾਮਲੇ ਦੀ ਜਾਂਚ ਲਈ ਕੇਜਰੀਵਾਲ ਨੂੰ ਸੰਮਨ ਦੇਣਾ ਜ਼ਰੂਰੀ ਸੀ। ਤਰਕ ਨੰਬਰ 4, ਆਪ ਦੇ ਕੁਝ ਨੇਤਾਵਾਂ ਨੂੰ ਕਥਿਤ ਤੌਰ ਤੇ ਲਾਭ ਪਹੁੰਚਾਉਣ ਦੇ ਲਈ ਅਪਰਾਧਿਕ ਸਾਜ਼ਿਸ਼ ਰਚੀ ਗਈ। ਤੇ ਤਰਕ ਨੰਬਰ 5, ਆਬਕਾਰੀ ਨੀਤੀ ਦੇ ਲਾਭਪਾਤਰੀਆਂ ਨੂੰ ਤੋਹਫੇ ਮਿਲਣੇ ਸਨ। ਉਧਰ ਕੋਰਟ ਦੇ ਹੁਕਮਾਂ ਤੇ ਆਮ ਆਦਮੀ ਪਾਰਟੀ ਨੇ ਕਿਹਾ ਕਿ ਉਹ ਫੈਸਲਾ ਪੜ੍ਹਨ ਤੋਂ ਬਾਅਦ ਹੀ ਕੋਈ ਕਦਮ ਚੁੱਕਣਗੇ।
इसका ऑर्डर हम स्टडी कर रहे हैं, इसका रिटन ऑर्डर अभी आया है और जो उचित लीगल कदम होगा वो हम लेंगे। ईडी एक ऐसी एजेंसी है जिसमें 4000 3900 के करीब केस रजिस्टर हुए हैं। कन्विक्शन रेट क्या है ईडी का? 25 से 26 केस ईडी ने कन्विक्शन किया है, मतलब 1% से भी कम कन्विक्शन रेट। साफ होता जा रहा है दिन ब दिन कि ये इन्वेस्टिगेटिव एजेंसी का समन्स भेजना, सवाल करना, ये केवल और केवल एक मीडिया सेंसेशन क्रिएट करने के लिए है।
ਇਸ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮਾਮਲੇ ਨੂੰ ਲੈ ਕੇ ਟਵੀਟ ਕੀਤਾ ਤੇ ਲਿਖਿਆ, ਰਾਊਜ਼ ਐਵਨਿਊ ਕੋਰਟ ਦੇ ਨੋਟਿਸ ਤੇ ਅਸੀਂ ਕੋਰਟ ਦੇ ਆਰਡਰ ਦੀ ਸਮੀਖਿਆ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਦਮ ਚੁੱਕਾਂਗੇ, ਕੋਰਟ ਨੂੰ ਦੱਸਾਂਗੇ ਕਿ ਕਿਵੇਂ ਈਡੀ ਦੇ ਸਾਰੇ ਸੰਮਨ ਗੈਰ ਕਾਨੂੰਨੀ ਸਨ। ਈਡੀ ਨੇ ਸੰਮਨ ਜਾਰੀ ਕੀਤਾ ਤਾਂ ਬੀਜੇਪੀ ਨੇ ਕੇਜਰੀਵਾਲ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਅਤੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਹੁਣ ਈਡੀ ਦੇ ਸਾਹਮਣੇ ਪੇਸ਼ ਹੋਣਾ ਹੋਵੇਗਾ।
दस्तावेजों को देखने के बाद अरविंद केजरीवाल जी को पेश होने को मजबूर, कहने को मजबूर हुई। तो मैं अब अरविंद केजरीवाल जी और उनके साथियों के पास यह भी बचाव नहीं बचा कि ये नकली सम्मन है। अब अरविंद केजरीवाल जी को इस केस को फेस करना पड़ेगा। अरविंद केजरीवाल जी लालू प्रसाद यादव के बाद सबसे लंबे समय जेल में रहने वाले व्यक्ति होंगे, जो मुख्यमंत्री रहते हुए जेल में जाएंगे और लंबी सजा पाएंगे।
ਜ਼ਿਕਰੇ ਖਾਸ ਹੈ ਕਿ ਇਹ ਪੂਰਾ ਮਾਮਲਾ ਕਥਿਤ ਸ਼ਰਾਬ ਘੁਟਾਲੇ ਦੇ ਨਾਲ ਜੁੜਿਆ ਹੋਇਆ ਹੈ, ਜਿਸ ਵਿੱਚ ਈਡੀ ਨੇ ਕੇਜਰੀਵਾਲ ਨੂੰ ਸੰਮਨ ਜਾਰੀ ਕੀਤਾ। ਪਹਿਲਾ ਸੰਮਨ 2 ਨਵੰਬਰ 2023 ਨੂੰ, ਦੂਜਾ ਸੰਮਨ 22 ਦਸੰਬਰ 2023 ਨੂੰ, ਤੀਜਾ ਸੰਮਨ 3 ਜਨਵਰੀ 2024 ਨੂੰ, ਚੌਥਾ ਸੰਮਨ 18 ਜਨਵਰੀ 2024 ਨੂੰ ਅਤੇ ਪੰਜਵਾਂ ਸੰਮਨ 2 ਫਰਵਰੀ 2024 ਨੂੰ ਦਿੱਤਾ ਗਿਆ। ਪਰ ਕੇਜਰੀਵਾਲ ਨੇ ਇਹਨਾਂ ਸਾਰੇ ਸਮਨਾਂ ਨੂੰ ਗੈਰ ਕਾਨੂੰਨੀ ਦੱਸਿਆ ਅਤੇ ਹੁਣ ਤੱਕ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਮਾਮਲਾ ਕੋਰਟ ਦੇ ਵਿੱਚ ਪਹੁੰਚਿਆ। Bureau report, news 18।
ਹੁਣ ਗੱਲ ਕਰਦੇ ਹਾਂ ਸਿਟੀ ਬਿਊਟੀਫੁਲ ਚੰਡੀਗੜ੍ਹ ਦੀ, ਜਿੱਥੇ ਮੇਅਰ ਦੀ ਚੋਣ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਜਾਰੀ ਹੈ। ਹੁਣ ਕਾਂਗਰਸ ਦੇ ਸਟੂਡੈਂਟ ਵਿੰਗ NSUI ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਪੁਲਿਸ ਨੇ ਇਹਨਾਂ ਨੂੰ ਖਦੇੜਨ ਦੇ ਲਈ ਵਾਟਰ ਕੈਨਨਸ ਦਾ ਇਸਤੇਮਾਲ ਵੀ ਕੀਤਾ।
ਬੈਰੀਕੇਡਿੰਗ ਕਰਕੇ ਹੁਣ ਉੱਪਰ ਚੜ੍ਹ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਂਗਰਸ ਤੇ ਐਨਐਸਯੂਆਈ ਦੇ ਤੇ ਪ੍ਰਧਾਨ ਨੇ ਉਹਨਾਂ ਨੂੰ ਹੁਣ ਖਦੇੜਿਆ ਗਿਆ ਹੈ।
ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਮਹਾਭਾਰਤ ਰੁਕਣ ਦਾ ਨਾਮ ਨਹੀਂ ਲੈ ਰਹੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਨਾਲ-ਨਾਲ ਕਾਂਗਰਸ ਦੇ ਸਟੂਡੈਂਟ ਵਿੰਗ NSUI ਵੀ ਸੜਕਾਂ ਤੇ ਉਤਰਿਆ। ਸੈਕਟਰ 35 ਵਿੱਚ ਕਾਂਗਰਸ ਭਵਨ ਤੋਂ ਪ੍ਰਦਰਸ਼ਨ ਸ਼ੁਰੂ ਹੋਇਆ। ਪ੍ਰਦਰਸ਼ਨਕਾਰੀਆਂ ਨੇ ਸੈਕਟਰ 37 ਭਾਜਪਾ ਦਫ਼ਤਰ ਦੇ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਬੈਰੀਕੇਡ ਲਾ ਕੇ ਰਸਤਾ ਰੋਕ ਲਿਆ। ਪ੍ਰਦਰਸ਼ਨਕਾਰੀਆਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ। ਪ੍ਰਦਰਸ਼ਨਕਾਰੀਆਂ ਨੂੰ ਖਦੇੜਨ ਦੇ ਲਈ ਪੁਲਿਸ ਨੇ ਵਾਟਰ ਕੈਨਨ ਦੀ ਵਰਤੋਂ ਕੀਤੀ ਤੇ ਲਾਠੀ ਚਾਰਜ ਵੀ ਕੀਤਾ। ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ।
लोकतंत्र की हत्या 30 तारीख को हो गई थी। शायद सुप्रीम कोर्ट पे हमें विश्वास है, सुप्रीम कोर्ट ने उसे बचा लिया। जिस तरह की गुंडागर्दी पूरे देश में बीजेपी ने फैला रखी है और उसका प्रमाण 30 तारीख को चंडीगढ़ से दे दिया था। एक मेयर के चुनाव में ये हाल कर सकते हैं तो आने वाले लोकसभा के चुनाव में क्या होगा? ये सरेआम गुंडागर्दी है और हमारा तो ब्यूरोक्रेसी से विश्वास उठ चुका है। मैं छात्र हूं एक, मैं डबल मास्टर्स एक एलएलबी का स्टूडेंट हूं। जिस तरीके से अंदर सरेआम डीसी साहब, एसडीएम, ऐसा लगता था सब मिले हुए हैं। ईशा कंबोज चुप क्यों थी? वो अच्छी एचएस ऑफिसर चुप क्यों थी? क्योंकि ऊपर से फोन आ चुके थे। ये गुंडागर्दी है लोकतंत्र की और सरेआम उसके साथ सभी इन्वॉल्व है, सभी साथ जुड़ चुके हैं। जो लहर आज चंडीगढ़ से उठी है बीजेपी को देश से भगाने की, वो पूरे देश में कायम रहेगी।
NSUI ਦੇ ਪ੍ਰਦਰਸ਼ਨ ਦੇ ਵਿੱਚ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ HS Lucky ਵੀ ਸ਼ਾਮਲ ਹੋਏ। ਲੱਕੀ ਨੇ ਕਿਹਾ ਕਿ ਇਹ ਲੜਾਈ ਪੁਲਿਸ ਦੇ ਖਿਲਾਫ ਨਹੀਂ ਬਲਕਿ ਭਾਜਪਾ ਦੇ ਖਿਲਾਫ ਹੈ। ਮੇਅਰ ਚੋਣ ਦੇ ਮੌਕੇ ਮੌਜੂਦ ਰਹੇ ਕਾਂਗਰਸੀ ਕੌਂਸਲਰ ਨੇ ਦੱਸਿਆ ਕਿ VOTING ਵਾਲੇ ਦਿਨ ਕਿਸ ਤਰ੍ਹਾਂ ਵੋਟਾਂ ਦੀ ਠੱਗੀ ਕੀਤੀ ਗਈ।
ਸਟੂਡੈਂਟ ਸਾਰਾ ਵਿੰਗ ਜਿਹੜਾ ਕਾਂਗਰਸ ਦਾ ਐਨਐਸਯੂਆਈ ਹੈ, ਉਹ ਬੀਜੇਪੀ ਦੇ ਦਫ਼ਤਰ ਦੇ ਬਾਹਰ ਧਰਨਾ ਲਾਉਣ ਜਾ ਰਿਹਾ ਸੀਗਾ, ਪਰ ਇੱਥੇ ਪਾਣੀ ਦੀ ਬੁਛਾਰਾਂ ਮਾਰੀ ਗਈ, ਲਾਠੀ ਚਾਰਜ ਕੀਤਾ ਗਿਆ। ਪਰ ਅਸੀਂ ਡਰਨ ਵਾਲੇ ਨਹੀਂ ਹੈ। ਸਾਡੀ ਲੜਾਈ ਪੁਲਿਸ ਨਾਲ ਨਹੀਂ ਹੈ, ਸਾਡੀ ਲੜਾਈ ਫਰਜ਼ੀ ਮੇਅਰ ਨਾਲ ਹੈ, ਸਾਡੀ ਲੜਾਈ ਬੀਜੇਪੀ ਦੇ ਨਾਲ ਹੈ, ਸਾਡੀ ਲੜਾਈ ਹਰ ਉਸ ਸ਼ਖਸ ਨਾਲ ਹੈ ਜੋ ਉਸ ਫਰਜ਼ੀ ਮੇਅਰ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ।
ਮੈਂ ਸਰੇਆਮ, ਮੈਂ ਬੜਾ ਲੋਕਤੰਤਰ ਦੇ ਵਿਸ਼ਵਾਸ ਰੱਖਦਾ। ਜੋ ਕੁਝ ਹੋਇਆ ਉਹ ਰਿਐਲਿਟੀ ਮੈਂ ਬਹੁਤ ਦੂਰ ਹੈ। ਲੋਕਾਂ ਨੂੰ ਲੱਗਦਾ ਲੋਕਤੰਤਰ ਹੈ, ਸਭ ਮਸ਼ੀਨਰੀ ਕੰਮ ਕਰਦੀ ਹੈ। ਨਹੀਂ ਜੀ, ਜਿਹਦੀ ਪਾਵਰ ਹੁੰਦੀ ਹੈ ਸਭ ਨੂੰ ਐਵੇਂ ਚੁਟਕੀਆਂ ਵਾਂਗ ਚਲਾਉਂਦੇ ਆ। ਅਫਸਰਾਂ ਦਾ ਅੰਦਰ ਹਾਲ ਅਸੀਂ ਵੇਖਿਆ, ਕਦੇ ਐਵੇਂ ਨਹੀਂ ਹੋਇਆ ਸੀ ਡੀਸੀ ਸਾਹਿਬ ਬਿਨਾਂ ਇਲੈਕਸ਼ਨ ਕਰਾਏ ਬਾਹਰ ਲੰਘ ਜਾਂਦੇ ਆ, ਵਿਚਾਲੇ ਲੰਘੇ।
ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਸੁਪਰੀਮ ਕੋਰਟ ਤਲਖ ਟਿੱਪਣੀਆਂ ਕਰ ਚੁੱਕੀ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਲਗਾਤਾਰ ਪ੍ਰਦਰਸ਼ਨ ਕਰ ਰਹੀਆਂ ਨੇ। ਸਵਾਲਾਂ ਦੇ ਘੇਰੇ ਦੇ ਵਿੱਚ ਬੀਜੇਪੀ ਦੇ ਨਾਲ-ਨਾਲ ਪ੍ਰੈਜ਼ਾਈਡਿੰਗ ਆਫੀਸਰ ਅਨਿਲ ਮਸੀਹ ਹੈ। ਇਹ ਪੂਰਾ ਵਿਵਾਦ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੂਪ ਅਖਤਿਆਰ ਕਰੇਗਾ, ਇਸ ਦੀ ਦਿਸ਼ਾ ਕੋਰਟ ਦਾ ਫੈਸਲਾ ਤੈਅ ਕਰੇਗਾ।